ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਆ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ ਪਾਰਟੀ ਦੇ ਡਿਸਪਲਿਨ ਨੂੰ ਮੁੱਦੇ ਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਆ ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ رائے ਹੈ ਇਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ ਅੱਜ ਮਸਲਾ ਦੇਸ਼ ਦਾ ਹੈ ਮਸਲਾ ਆਈਡੀਓਲੋਜੀ ਦਾ ਹੈ ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ ਮੈਂ ਇਹਨਾਂ ਦਾ ਆਭਾਰੀ ਹਾਂ ਧੰਨਵਾਦ ਕਰਦਾ ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ ਇਹਨਾਂ ਦੇ ਜੋ ਵੀ ਖਦਸੇ ਹੈ ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ ਮੈਂ ਜਿਹੜਾ ਇੱਥੇ ਆਇਆ ਹਾਂ ਪਾਰਟੀ ਹਾਈ ਕਮਾਂਡ ਦੀ ਸਹਿਮਤੀ ਉਹਨਾਂ ਦੀ رائے ਨਾਲ ਉਹਨਾਂ ਨੇ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਜਿਹੜੀ ਉਹਨਾਂ ਤੋਂ ਹੀ ਆਵਾਜ਼ ਪਹੁੰਚੀ ਹੈ ਜਿਹੜੀ ਇਹਨਾਂ ਦੀ ਗੱਲ ਹੋਈ ਉਹਨੂੰ ਲੈ ਕੇ ਇੱਥੇ ਆਇਆ ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜਪੀ ਦੇ 400 ਤੋਂ ਪਲੱਸ ਸੀਟਸ ਆਣੀਆਂ ਉਹਦੇ ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ ਇਸ ਪਰ ਉਸੇ ਨਾਮ ਮੇਲ ਜ਼ਿੰਮੇਵਾਰੀ ਦੀ ਜਾਰੀ ਹੈ ਜੀ ਦੇਖਿਏ ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ ਜ਼ਿੰਮੇਵਾਰੀ ਤਾਂ ਅਜੇ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਭ ਆ ਤਾਂ ਪਹਿਲਾ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ ਤੇ ਆ ਮਸਲਾ ਸਿਰਫ ਇੱਥੇ 2024 ਤੱਕ ਨਹੀਂ ਨਿਭੜਨਾ ਸਭ 2027 ਸਾਹਮਣੇ ਖੜੀ ਹੈ ਸਭ जी सर को सर नहीं है। और चुनाव, लड़ा रहे कोई बात हुई है या चुनाव लड़ाना कहाँ से किसको क्या मिलेगा ये फैसला हाईकमान ने करना है पर यह मैं आपको सामने दे सकता हूँ जो भी फैसला लिया जाएगा पंजाब के देश के हित में सब पार्टी के निगाह में सबसे प्राइम जो पोजीशन है वो सांपला साहब की हमेशा बनी सर,